ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਅੰਦਰ ਨਸ਼ਿਆਂ ਦਾ ਖਾਤਮਾ ਕਰਨ ਲਈ ਵਿੱਢੀ ਗਈ ਮੁਹਿੰਮ ਦੇ ਤਹਿਤ ਲਗਾਤਾਰ ਜਿੱਥੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਸੰਗਰੂਰ ਤੋਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਹੈ। ਆਓ ਸੁਣਦੇ ਹਾਂ ਇਸ ਮਾਮਲੇ ਨੂੰ ਲੈ ਕੇ ਅਧਿਕਾਰੀਆਂ ਦਾ ਕੀ ਕਹਿਣਾ।
ਅ, ਸੰਗਰੂਰ ਡਿਸਟ੍ਰਿਕਟ ਦੇ ਜਿਹੜੇ ਇੰਟਰਸਟੇਟ ਬਾਰਡਰ ਹੈ ਆਪਣੇ, ਉੱਥੇ ਇੰਟਰਸਟੇਟ ਨਾਕਾਬੰਦੀਆਂ ਕੀਤੀਆਂ ਹੋਈਆਂ ਨੇ ਤੇ ਉਹਨਾਂ ਦੇ ਉੱਤੇ ਅਸੀਂ ਛੇ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਚੈਕਿੰਗ ਮੁਹਿੰਮ ਚਲਾਇਆ ਹੈ। ਤੇ ਅਸੀਂ ਇੱਥੇ ਜੋ ਹਰਿਆਣੇ ਤੋਂ ਗੱਡੀਆਂ ਆ ਰਹੀਆਂ ਨੇ ਖਾਸ ਕਰਕੇ, ਬਾਕੀ ਜੋ ਇਧਰੋਂ ਪੰਜਾਬ 'ਚ ਵੀ ਜਾਂ ਬੁਢਲਾਡਾ ਸਾਈਡ ਤੋਂ ਜਾਂ ਲਹਿਰਾ ਸਾਈਡ ਤੋਂ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ ਚੈੱਕ ਕਰ ਰਹੇ ਹਾਂ, ਪਰ ਖਾਸ ਕਰਕੇ ਅਸੀਂ ਜੋ ਹਰਿਆਣਾ ਸਾਈਡ ਤੋਂ ਆ ਰਹੀਆਂ ਨੇ, ਜਾਖਲ ਸਾਈਡ ਤੋਂ ਆ ਰਹੀਆਂ ਨੇ, ਉਹਨਾਂ ਲਈ ਅਸੀਂ ਪ੍ਰੋਪਰਲੀ ਥਾਰੋਲੀ ਚੈਕਿੰਗ ਕਰ ਰਹੇ ਹਾਂ। ਤੇ ਇਹਦੇ ਵਿੱਚ ਸਾਨੂੰ ਅ, ਸੰਭਾਵਨਾ ਵੀ ਕੋਈ ਨਸ਼ਾ ਜਾਂ ਕੋਈ ਹੋਰ ਅਸਲਾ, ਇਸ ਤਰ੍ਹਾਂ ਦਾ ਕੋਈ ਗੈਰ ਸਮਾਜੀ ਅਨਸਰ ਜਿਹੜੇ ਉਹ ਲਿਆ ਕੇ ਇੱਥੇ ਤਸਕਰੀ ਕਰਦੇ ਨੇ। ਤੇ ਸਾਡਾ ਹੁਣ ਇਹੀ ਸਵੇਰ ਤੋਂ ਅਸੀਂ ਛੇ ਵਜੇ ਤੋਂ ਨਾਕਾ ਲਾਇਆ ਹੈ, ਕੰਟੀਨਿਊ ਚੱਲ ਰਿਹਾ, ਸਭ ਤੁਹਾਡੇ ਸਾਹਮਣੇ ਇੱਥੇ ਚੈਕਿੰਗ ਹੋ ਰਹੀ ਹੈ ਤੇ ਬੱਸਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਜੋ ਉਧਰੋਂ ਆ ਰਹੀਆਂ ਨੇ ਹਰਿਆਣੇ ਵੱਲੋਂ। ਤੇ ਅ, ਮਤਲਬ ਵੀ ਅਸੀਂ ਸਾਨੂੰ ਸੰਭਾਵਨਾ ਵੀ ਅਸੀਂ ਕੋਈ ਨਾ ਕੋਈ ਪ੍ਰਾਪਤੀ ਕਰਾਂਗੇ ਜ਼ਰੂਰ।
ਤੇ ਜਿਹੜਾ ਅ, ਜਿਵੇਂ ਪੰਜਾਬ ਸਰਕਾਰ ਨੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈਗਾ, ਇਹਦੇ ਤਹਿਤ ਜਿਹੜਾ ਇੱਕ ਹਫ਼ਤੇ ਤੋਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਬੁਲਡੋਜ਼ਰ ਚੱਲ ਰਹੇ ਨੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਜਾਂ ਫਰੀਜ਼ ਕੀਤੀਆਂ ਜਾ ਰਹੀਆਂ ਨੇ, ਥਾਣਾ ਲਹਿਰਾ 'ਚ ਵੀ ਕੋਈ ਇਦਾਂ ਦੀ ਕਾਰਵਾਈ ਹੋਈ ਹੈ?
ਹਾਂਜੀ, ਹਾਂਜੀ, ਬਿਲਕੁਲ ਜੀ ਬਿਲਕੁਲ, ਸਾਡਾ ਪ੍ਰੋਸੈਸ ਜਾਰੀ ਹੈ। ਅਸੀਂ ਵੀ ਪਿਛਲੇ ਕੁਝ ਦਿਨਾਂ ਤੇ ਤਿੰਨ ਚਾਰ ਮੁਕੱਦਮੇ ਅਸੀਂ ਅ, ਦਿੱਤੇ ਨੇ ਐਨਡੀਪੀਐਸ ਐਕਟ ਦੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ, ਤੇ ਇੱਕ ਸਮਗਲਰ ਤੇ ਉਹਦੇ ਸਮੇਤ ਫੈਮਿਲੀ ਦੇ ਅਸੀਂ ਨੇ ਪ੍ਰਾਪਰਟੀ ਫਰੀਜ਼ ਕਰਾਈ ਹੈ, ਉਹਨਾਂ ਦੇ ਬੈਂਕ ਅਕਾਊਂਟ ਫਰੀਜ਼ ਕਰਾਏ ਨੇ, ਜ਼ਮੀਨ ਤੇ ਟਰੈਕਟਰ ਵਗੈਰਾ ਵੀ ਫਰੀਜ਼ ਕਰਵਾਏ ਨੇ। ਤੇ ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀ ਅਸੀਂ ਕੰਸਰਨਡ ਆਪਣੇ ਡਿਪਾਰਟਮੈਂਟ ਨੇ, ਰੈਵਨਿਊ ਮਹਿਕਮਾ ਜਾਂ ਕੋਈ ਹੋਰ ਈਓ ਸਾਹਿਬ ਨੇ ਆਪਣੇ ਮਿਊਨਿਸਪੈਲਿਟੀ ਏਰੀਆ ਦੇ ਵਿੱਚ, ਉਹਨਾਂ ਤੋਂ ਅਸੀਂ ਜਾਇਦਾਦ ਜਾਇਦਾਦਾਂ ਦੀਆਂ ਰਿਪੋਰਟਾਂ ਲੈ ਰਹੇ ਹਾਂ। ਕਿਸੇ ਨੇ ਵਾਇਓਲੇਸ਼ਨ ਆਫ ਮਿਊਨਿਸਪਲ ਐਕਟ ਜਾਂ ਕੋਈ ਹੋਰ ਨਜਾਇਜ਼ ਕਬਜ਼ੇ ਕੀਤੇ ਹੋਏ ਹੋਣ ਤੇ ਉਹ ਰਿਪੋਰਟ ਅੰਡਰ ਪ੍ਰੋਸੈਸ ਹੈ। ਤੇ ਜੇ ਕਿਸੇ ਦਾ ਕੋਈ ਇਦਾਂ ਗਲਤ ਹੋਣਾ ਪਾਏਗਾ ਜਾਂ ਕੋਈ ਨਸ਼ਾ ਵੇਚ ਕੇ ਘਰ ਬਣਾਉਣੇ ਪਾਏ ਗਏ ਜਾਂ ਕੋਈ ਹੋਰ ਪ੍ਰਾਪਰਟੀ ਬਣਾਉਣੀ ਪਏਗੀ, ਉਹ ਸਾਰੀਆਂ ਨੂੰ ਅਸੀਂ ਫਰੀਜ਼ ਕਰਾਂਗੇ। ਜੋ ਵਾਇਓਲੇਸ਼ਨ ਕੀਤੀ ਹੈ ਉਹ ਢਾਹੇ ਵੀ ਜਾਣ।
ਸੋ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਖਾਤਮੇ ਦੇ ਮੱਦੇਨਜ਼ਰ ਪੁਲਿਸ ਐਕਸ਼ਨ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਜਿੱਥੇ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਉੱਥੇ ਹੀ ਹੁਣ ਨਾਕੇ ਲਗਾ ਕੇ ਉਹਨਾਂ ਦੇ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ। Bureau report, star news.